ਸ਼ਾਇਦ ਮੈਂ ਤੁਹਾਨੂੰ ਦੱਸਿਆ ਕਿ ਨਹੀਂ, ਜੰਮੂ ਦੇ ਵਿੱਚ ਮੇਰੀ ਦਾੜ ਦੁਖਣ ਲੱਗ ਪਈ ਸੀ, ਬਹੁਤ ਪੁਰਾਣੀ ਗੱਲ। ਤੇ ਜੰਮੂ ਗੁਰਦੁਆਰੇ ਦੇ ਥੱਲੇ ਮਾਰਕੀਟ ਹੈ, ਉਹਦੇ 'ਚ ਇੱਕ ਮੋਚੀ ਵੀ ਹੈ, ਨਵੀਆਂ ਜੁੱਤੀਆਂ ਬਣਾ ਕੇ ਵੇਚਦਾ ਹੈ। ਪਰ ਸਵੇਰੇ ਸਵੇਰੇ ਸੱਤ ਤੋਂ ਲੈ ਕੇ ਨੌ ਵਜੇ ਤੱਕ ਉਹ ਮਰੀਜ਼ਾਂ ਦਾ ਇਲਾਜ ਵੀ ਕਰਦਾ ਮੰਤਰਾਂ ਦੇ ਨਾਲ। ਉਹਦੇ ਕੋਲ ਦਸ ਵੀਹ ਮਰੀਜ਼ ਸਵੇਰੇ ਸਵੇਰੇ ਆਏ ਰਹਿੰਦੇ ਸੀ। ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਪ੍ਰਕਾਸ਼ ਉਤਸਵ ਸੰਬੰਧ ਵਿੱਚ ਮੈਂ ਗਿਆ ਹੋਇਆ ਸੀ, ਕਈ ਸਾਲ ਮੈਂ ਜਾਂਦਾ ਰਿਹਾ। ਉਸ ਦਿਨ ਕਥਾ ਘੰਟੇ ਦੀ ਥਾਂ ਤੇ ਮੈਂ ਅੱਧਾ ਘੰਟਾ ਕਰਕੇ ਸੰਗਤ ਤੋਂ ਮਾਫੀ ਮੰਗ ਲਈ। ਮੈਂ ਕਿਹਾ ਮੇਰੀ ਦਾੜ ਬਹੁਤ ਦੁਖਦੀ ਹੈ, ਮੇਰਾ ਧਿਆਨ ਦਾੜ ਦੇ ਜਾਂਦਾ। ਉਹ ਮੋਚੀ ਮੇਰੇ ਕੋਲ ਆ ਗਿਆ ਕਮਰੇ ਦੇ ਵਿੱਚ, ਕਹਿੰਦਾ ਸੁਣਿਆ ਗਿਆਨੀ ਜੀ ਤੁਹਾਡੀ ਦਾੜ ਦੁਖਦੀ ਹੈ? ਮੈਂ ਕਿਹਾ ਬਹੁਤ ਦੁਖਦੀ ਹੈ। ਤੇ ਕਹਿਣ ਲੱਗਾ ਆਪਾਂ ਐਂ ਚੁਟਕੀ ਠੀਕ ਕਰ ਦਈਏ। ਮੈਂ ਠੀਕ ਕਰ ਦੇ। ਮੈਂ ਕਿਹਾ ਡਾਕਟਰ ਕੋਲ ਗਿਆ ਸੀ, ਉਹ ਕਹਿੰਦਾ ਸੀ ਕੱਢਣੀ ਪੈਣੀ। ਤੇ ਮੈਂ ਉਹਨੂੰ ਕਿਹਾ ਸੀ ਗੁਰਪੁਰਬ ਲੰਘ ਜਾਣ ਦਿਓ। ਮੈਂ ਕਿਹਾ ਤਿੰਨ ਦਿਨ ਗੁਰਪੁਰਬ ਹੈ, ਦੋ ਦੋ ਤਿੰਨ ਤਿੰਨ ਥਾਵਾਂ ਤੇ ਮੈਂ ਹਾਜ਼ਰੀ ਭਰਨੀ ਹੈ। ਕਹਿੰਦਾ ਫਿਰ ਬਾਅਦ ਵਿੱਚ ਕਢਵਾ ਲੈਣਾ। ਦਵਾਈ ਉਹਨੇ ਦਿੱਤੀ, ਮੇਰੀ ਪੀੜ ਦੂਰ ਨਾ ਹੋਈ। ਕਹਿਣ ਲੱਗਾ ਮੈਂ ਚੁਟਕੀ 'ਚ ਕਰ ਦੇਣਾ। ਮੈਂ ਕਰ ਦੇ। ਕੁਝ ਪੜ੍ਹਦਾ ਰਿਹਾ ਤੇ ਕਿੱਲ ਦੇ ਉੱਤੇ ਧਾਗਾ ਲਪੇਟਦਾ ਰਿਹਾ। ਮੈਨੂੰ ਕਹਿਣ ਲੱਗਾ ਤੁਹਾਡਾ ਦਰਦ ਤੇ ਹੁਣ ਹਟ ਗਿਆ ਹੋਣਾ। ਮੈਂ ਕਹਿੰਦਾ ਪਹਿਲੇ ਨਾਲੋਂ ਵੱਧ ਗਿਆ, ਹਟਿਆ ਕੋਈ ਨਹੀਂ। ਉਹ ਫਿਰ ਕੁਝ ਪੜ੍ਹਦਾ ਰਿਹਾ। ਥੋੜ੍ਹੀ ਦੇਰ ਬਾਅਦ ਮੈਨੂੰ ਕਹਿਣ ਲੱਗਾ ਹੁਣ ਤੇ ਆਰਾਮ ਹੋਵੇਗਾ ਨਾ? ਮੈਂ ਕਿਹਾ ਬੇਆਰਾਮੀ ਮੇਰੀ ਵੱਧ ਗਈ ਪਹਿਲੇ ਨਾਲੋਂ, ਕੋਈ ਆਰਾਮ ਨਹੀਂ। ਛੇਤੀ ਦਫਾ ਉਸਨੇ ਫਿਰ ਪੜ੍ਹਿਆ ਔਰ ਟਾਈਮ ਵੀ ਜ਼ਿਆਦਾ ਲਾਇਆ। ਕਹਿਣ ਲੱਗੇ ਹੁਣ ਤੇ ਤੁਸੀਂ ਬਿਲਕੁਲ ਠੀਕ ਹੋਵੋਗੇ। ਮੈਂ ਕਹਿੰਦਾ ਹੁਣ ਤੇ ਮੈਂ ਬਿਲਕੁਲ ਖਰਾਬ ਹੋ ਗਿਆ, ਬਹੁਤ ਪੀੜ ਹੋ ਰਹੀ ਹੈ। ਪਤਾ ਉਸਨੇ ਮੈਨੂੰ ਕੀ ਆਖਿਆ? ਤੁਸੀਂ ਮੇਰੇ ਤੇ ਸ਼ਰਧਾ ਨਹੀਂ ਕਰ ਰਹੇ। ਆਪ ਦੀ ਗਿਆਤ ਲਈ ਅਰਜ਼ ਕਰਾਂ, ਕੋਈ ਮੰਤਰ ਕੰਮ ਨਹੀਂ ਕਰੇਗਾ ਅਗਰ ਸ਼ਰਧਾ ਨਹੀਂ ਹੈ, ਕੋਈ ਵੀ। ਖੇਡ ਸ਼ਰਧਾ ਨਾਲ ਬਣੇਗੀ। ਸਾਰਾ ਦਿਨ ਮੇਰੇ ਹੱਥ ਦੇ ਵਿੱਚ ਭੋਜਨ ਦੀ ਥਾਲੀ ਹੋਵੇ, ਮੇਰੀ ਭੁੱਖ ਨਹੀਂ ਮਿਟੇਗੀ ਜਿੰਨੇ ਚਿਰ ਤੱਕ ਮੈਂ ਰੋਟੀ ਕੰਠ ਤੋਂ ਥੱਲੇ ਨਾ ਕਰਾਂ। ਸ਼ਰਧਾ ਨਾਲ ਹੀ ਮੰਤਰ ਨਾਲ ਸੰਬੰਧ ਜੁੜਦਾ ਹੈ। ਮੈਨੂੰ ਕਹਿਣ ਲੱਗੇ ਤੁਸੀਂ ਮੇਰੇ ਤੇ ਸ਼ਰਧਾ ਕਰੋ। ਮੈਂ ਕਿਹਾ ਹੱਦ ਹੋ ਗਈ, ਤੇਰੇ ਮੰਤਰ ਤੇ ਸ਼ਰਧਾ ਮੈਂ ਕਰਾਂ ਤੇ ਸਿਰਫ ਮੇਰੀ ਦਾੜ ਦੀ ਪੀੜ ਦੂਰ ਹੁੰਦੀ ਹੈ।
ਪਰ ਮਹਾਰਾਜ ਕਹਿੰਦੇ ਨੇ ਇੱਕ ਦਫਾ ਪ੍ਰਮਾਤਮਾ ਦੇ ਨਾਮ ਦੇ ਉੱਤੇ ਕੋਈ ਸ਼ਰਧਾ ਕਰੇ, ਸਾਰੇ ਹੀ ਰੋਗ ਮਿਟ ਜਾਂਦੇ ਨੇ। ਸਰਬ ਰੋਗ ਕਾ ਔਖਦ ਨਾਮ। ਮੈਂ ਕਿ ਸ਼ਰਧਾ ਇਤਨੀ ਸੌਖੀ ਗੱਲ ਨਹੀਂ ਹੈ। ਪੂਰਨ ਵਿਸ਼ਵਾਸ, ਜਾਂ ਕੇ ਹਿਰਦੇ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਜਿੱਥੇ ਵਿਸ਼ਵਾਸ ਪੂਰਾ ਬਣ ਜਾਏ, ਭਾਵਨਾ ਪੂਰੀ ਹੋ ਜਾਏ, ਉਸੇ ਵਕਤ ਬ੍ਰਹਮ ਗਿਆਨ ਪ੍ਰਗਟ ਹੋ ਜਾਂਦਾ ਹੈ, ਉਸੇ ਵਕਤ ਭਗਵਾਨ ਪ੍ਰਗਟ ਹੋ ਜਾਂਦਾ ਹੈ। ਤੇ ਮੈਨੂੰ ਕਹਿਣ ਦੇਣਾ, ਅਜੇ ਤੱਕ ਜਿਸ ਜਿਸ ਦਾ ਬ੍ਰਹਮ ਗਿਆਨ ਨਹੀਂ ਪ੍ਰਗਟ ਹੋਇਆ, ਅਜੇ ਉਸ ਦਾ ਭਰੋਸਾ ਡੋਲਦਾ ਹੈ। ਤਾਂ ਹੀ ਤੇ ਅਰਦਾਸ ਹੈ, ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਪੰਜਾਹ ਸਾਲ ਹੋ ਗਏ ਨੇ ਮੈਨੂੰ ਕਥਾ ਕਰਦਿਆਂ, ਕਦੀ ਕਦੀ ਭਰੋਸਾ ਡੋਲ ਜਾਂਦਾ ਹੈ। ਹਾਲਾਤ ਵਿਸ਼ਵਾਸ ਦਾ ਪੂਰਾ ਬੱਝ ਜਾਣਾ ਬੜੀ ਬਖਸ਼ਿਸ਼ ਹੈ। ਜਾਂ ਕੇ ਹਿਰਦੇ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਤਤ ਕਹਿੰਦੇ ਨੇ ਉਸੇ ਵਕਤ, ਉਸੇ ਵਕਤ ਬ੍ਰਹਮ ਗਿਆਨ ਪ੍ਰਗਟ ਹੋ ਜਾਂਦਾ ਹੈ, ਉਸੇ ਵਕਤ ਭਗਵਾਨ ਪ੍ਰਗਟ ਹੋ ਜਾਂਦਾ ਹੈ। ਕੋਈ ਦਿਨ ਨਹੀਂ ਲੱਗਦੇ, ਕੋਈ ਮਹੀਨੇ ਨਹੀਂ ਲੱਗਦੇ। ਬਾਬਾ ਫਰੀਦ ਕਹਿੰਦੇ ਨੇ, ਆਜ ਮਿਲਾਵਾ ਸ਼ੇਖ ਫਰੀਦ, ਟਾਕਮ ਕੂੰਜਣੀਆਂ ਮਨੋ ਮਚਿੰਦਰੀਆਂ। ਤੋ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿ ਰਹੇ ਨੇ, ਦਸਨ ਬਿਹੂਨ ਮਨ ਭੁਯੰਗੰ ਮੰਤਰੰ ਗਾਰੜੀ ਨਿਵਾਰ। ਸ਼ੁਰੂ ਸ਼ੁਰੂ ਚ ਇਲਾਜ ਮੰਤਰਾਂ ਦੇ ਰਾਹੀਂ ਆਉਂਦਾ ਸੀ, ਫਿਰ ਆਯੁਰਵੇਦ ਅੱਗੇ ਆ ਗਈ ਵੈਦ ਧਨੰਤਰ ਦੇ ਰਾਹੀਂ। ਇਹ ਵੀ ਕੋਈ ਸਾਢੇ ਤਿੰਨ ਪੌਣੇ ਚਾਰ ਹਜ਼ਾਰ ਸਾਲ ਪਹਿਲੇ ਵੈਦ ਹੋਇਆ, ਵੈਦ ਧਨੰਤਰ। ਸਭ ਮੇ ਜੋਤ ਜੋਤ ਹੈ ਸੋਏ। ਜਿਹੜਾ ਆਪਣੀ ਆਤਮਾ ਤੱਕ ਪਹੁੰਚ ਜਾਂਦਾ ਉਹ ਸਾਰਿਆਂ ਤੱਕ ਪਹੁੰਚ ਜਾਂਦਾ। ਕਿਉਂ? ਸਾਰਿਆਂ ਦੇ ਤਨ ਅਲੱਗ-ਅਲੱਗ ਨੇ, ਸਾਰਿਆਂ ਦੇ ਮਨ ਅਲੱਗ-ਅਲੱਗ ਨੇ, ਸਾਰਿਆਂ ਦੀ ਆਤਮਾ ਇੱਕੋ ਹੈ। ਹਸਤੀ ਕੀਟੀ ਤ੍ਰਿੜਲੋ ਆਦੰ, ਏਕ ਅਖੰਡਤ ਬਸੇ ਅਨਾਦ। ਅਖੰਡ ਰੂਪ ਦੇ ਵਿੱਚ ਇੱਕੋ ਹੀ ਆਤਮਾ ਸਾਰਿਆਂ ਦੇ ਚ ਹੈ, ਪਸ਼ੂਆਂ ਦੇ ਚ, ਬਨਸਪਤੀ ਦੇ ਚ, ਮਨੁੱਖਾਂ ਦੇ ਚ। ਜੋ ਆਤਮ ਗਿਆਨੀ ਹੈ ਉਹ ਸਰਬ ਗਿਆਨੀ ਹੈ, ਉਹ ਸਾਰਿਆਂ ਦੀ ਜਾਣ ਲੈਂਦਾ ਹੈ। ਕਿਉਂ? ਜੋ ਉਹਦੇ ਅੰਦਰ ਜੋਤ ਹੈ ਉਹੀ ਸਾਰਿਆਂ ਦੇ ਅੰਦਰ ਹੈ। ਸਭ ਮੇ ਜੋਤ ਜੋਤ ਹੈ ਸੋਏ, ਤਿਸਕੇ ਚਾਨਣ ਸਭ ਮੇ ਚਾਨਣ ਹੋਏ। ਅਜੋਕੇ ਸਾਇੰਟਿਸਟ ਹੈਰਾਨ ਨੇ, ਪੰਦਰਾਂ ਸੌ ਜੜੀ ਬੂਟੀਆਂ ਦੇ ਗੁਣ ਤੇ ਸੁਭਾਅ ਵੈਦ ਧਨੰਤਰ ਨੇ ਲਿਖੇ ਨੇ, ਤੇ ਸਾਇੰਟਿਸਟ ਹੈਰਾਨ ਨੇ ਕਿਸ ਤਰ੍ਹਾਂ ਲਿਖ ਦਿੱਤੇ। ਉਹ ਠੀਕ ਨੇ, ਜਿਹੜਾ ਜਿਹੜਾ ਸੁਭਾਅ ਉਸਨੇ ਦੱਸਿਆ ਠੀਕ ਹੈ, ਉਹਨੂੰ ਅੱਜ ਵੀ ਗਲਤ ਨਹੀਂ ਸਾਬਤ ਕੀਤਾ ਜਾ ਸਕਦਾ, ਜੋ ਉਸਨੇ ਚਾਰ ਹਜ਼ਾਰ ਸਾਲ ਪਹਿਲੇ ਦੱਸਿਆ, ਪੌਣੇ ਚਾਰ ਹਜ਼ਾਰ ਸਾਲ, ਵੀ ਇਹ ਬੂਟੀ ਗਰਮ ਮਿਜ਼ਾਜ ਦੀ ਹੈ, ਫਲਾਣੇ ਰੋਗ ਤੇ ਕੰਮ ਆ ਸਕਦੀ ਹੈ, ਇਸ ਬੂਟੀ ਦੀ ਤਾਸੀਰ ਠੰਡੀ ਹੈ, ਫਲਾਣੇ ਤੇ ਕੰਮ ਆ ਸਕਦੀ ਹੈ। ਹਰ ਜੜੀ ਬੂਟੀ ਦਾ ਉਸਨੇ ਗਿਆਨ ਲਿਖਿਆ ਹੈ, ਵੈਦ ਧਨੰਤਰ। ਇਹਦੇ ਰਾਹੀਂ ਆਯੁਰਵੇਦ ਦਾ ਜਨਮ ਹੋਇਆ।
ਲੇਕਿਨ ਇਹ ਇਲਾਜ ਸਲੋ ਸੀ, ਸਪੀਡ ਬੜੀ ਸਲੋ ਸੀ, ਗਤੀ ਬੜੀ, ਚੱਲਣਾ ਬੜਾ ਸਲੋ ਸੀ। ਕਈ ਕਈ ਦਿਨ ਲੱਗ ਜਾਂਦੇ ਸਨ, ਪਰ ਰੋਗ ਦੀ ਜੜ ਕੱਟੀ ਜਾਂਦੀ ਸੀ। ਇਹ ਬਹੁਤ ਦੇਰ ਲਾਉਂਦਾ ਸੀ ਇਹ ਇਲਾਜ, ਲੋਕਾਂ ਦਾ ਵਿਸ਼ਵਾਸ ਹਟਦਾ ਗਿਆ। ਫਿਰ ਐਲੋਪੈਥੀ ਦਾ ਜਨਮ ਹੋਇਆ। ਮੱਥਾ ਦੁਖਦਾ, ਇੱਕ ਗੋਲੀ ਖਾਓ, ਹੁਣੇ ਠੀਕ। ਸਹਿਜੇ ਸਹਿਜੇ ਆਯੁਰਵੇਦ ਤੇ ਵਿਸ਼ਵਾਸ ਘਟਦਾ ਗਿਆ, ਐਲੋਪੈਥੀ ਤੇ ਵੱਧਦਾ ਗਿਆ। ਸਹਿਜੇ ਸਹਿਜੇ ਐਲੋਪੈਥੀ ਤੇ ਵੀ ਵਿਸ਼ਵਾਸ ਘਟਣ ਲੱਗ ਪਿਆ। ਕਿਉਂ? ਇਹਦੀ ਇਲਾਜ ਪੱਧਤੀ ਦੇ ਨਾਲ ਕਰੀਬਨ ਕਰੀਬਨ ਨੱਬੇ ਪਰਸੈਂਟ ਤੇ ਸਾਈਡ ਇਫੈਕਟ ਹੋ ਜਾਂਦਾ। ਇੱਕ ਰੋਗ ਨੂੰ ਦਬਾਇਆ, ਦੂਜਾ ਪੈਦਾ ਹੋ ਜਾਂਦਾ। ਲੋਕਾਂ ਦਾ ਭਰੋਸਾ ਇੱਥੋਂ ਵੀ ਉੱਠਿਆ, ਫਿਰ ਹੋਮਿਓਪੈਥੀ ਅੱਗੇ ਆਈ। ਅੱਜ ਕੱਲ੍ਹ ਨੇਚਰਪੈਥੀ ਦਾ ਬੜਾ ਜ਼ੋਰ ਹੈ ਭਾਰਤ ਦੇ ਤੇ ਸਾਰੀ ਦੁਨੀਆ 'ਚ। ਤੋ ਮੈਂ ਅਰਜ਼ ਕਰਾਂ, ਆਯੁਰਵੇਦ ਮੌਜੂਦ ਹੈ, ਮੰਤਰਾਂ ਦੇ ਰਾਹੀਂ ਉਪਚਾਰ ਮੌਜੂਦ ਹੈ, ਐਲੋਪੈਥੀ ਮੌਜੂਦ ਹੈ, ਹੋਮਿਓਪੈਥੀ ਮੌਜੂਦ ਹੈ, ਨੇਚਰਪੈਥੀ ਵੀ ਮੌਜੂਦ ਹੈ, ਪਰ ਰੋਗੀ ਵੀ ਮੌਜੂਦ ਨੇ। ਹੈਰਾਨਗੀ ਦੀ ਗੱਲ ਹੈ, ਨਵੇਂ ਤੋਂ ਨਵਾਂ ਇਲਾਜ ਦਾ ਢੰਗ ਪੈਦਾ ਹੋ ਰਿਹਾ ਹੈ, ਨਵੇਂ ਤੋਂ ਨਵੇਂ ਰੋਗੀ ਜਨਮ ਲੈ ਰਹੇ। ਮੈਡੀਕਲ ਸਟੋਰ ਦਵਾਈਆਂ ਨਾਲ ਭਰਦੇ ਜਾ ਰਹੇ ਨੇ, ਬੰਦਿਆਂ ਦੇ ਸਰੀਰ ਰੋਗਾਂ ਨਾਲ ਭਰਦੇ ਜਾ ਰਹੇ ਨੇ। ਮਹਾਰਾਜ ਕਹਿੰਦੇ ਨੇ, ਸਾਰੀਆਂ ਦਵਾਈਆਂ ਦੀ ਤਰਫ ਮਨੁੱਖ ਜਾਂਦਾ, ਇੱਕ ਦਵਾਈ ਦੀ ਤਰਫ ਨਹੀਂ। ਕਿਉਂ? ਉਹ ਦਵਾਈ ਆਪ ਬਣਾਉਣੀ ਪੈਂਦੀ ਹੈ, ਬਾਜ਼ਾਰੋਂ ਨਹੀਂ ਮਿਲਦੀ। ਉਹ ਦਵਾਈ ਆਪ ਬਣਾਉਣੀ ਪੈਂਦੀ ਹੈ, ਕੋਈ ਡਾਕਟਰ ਨਹੀਂ ਦਿੰਦਾ। ਉਹ ਦਵਾਈ ਕੀ ਹੈ? ਉਹ ਦਾਰੂ ਕੀ ਹੈ? ਸੰਸਾਰ ਰੋਗੀ ਨਾਮ ਦਾਰੂ, ਮਹਿਲ ਲਾਗੇ ਸਚ ਬਿਨਾ। ਪ੍ਰਭੂ ਦਾ ਨਾਮ ਹੀ ਦਾਰੂ ਹੈ, ਔਰ ਇਹ ਐਸਾ ਦਾਰੂ ਹੈ, ਸਰਬ ਰੋਗ ਕਾ ਔਖਦ ਨਾਮ, ਸਾਰੇ ਰੋਗਾਂ ਦੀਆਂ ਜੜ੍ਹਾਂ ਪੁੱਟ ਦਿੰਦਾ।